ਦੇਖੋ 15ਵੀਂ ਮੌਤ ਹੋ ਗਈ ਹੈ ਜਿਸ ਪ੍ਰਕਾਰ ਦੀ ਮੇਰੇ ਕੋਲ ਇਨਫੋਰਮੇਸ਼ਨ ਹੈ 14 ਪਹਿਲਾ ਲੋਕ ਮਰ ਚੁੱਕੇ ਹੈ ਔਰ 15ਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ 16 ਹੋਗੇ 16 ਹੋਗੇ ਜਿਹੜੇ ਲੋਕ ਦੱਸਿਆ ਜਾ ਰਿਹਾ ਹੈ ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਹਿੰਦਾ ਜਿਹੜੀ ਮੈਨਸ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚਾਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ ਲੇਕਿਨ ਇਹ ਥੋ ਚਲਾ ਗਿਆ ਤੇ ਉਹ ਰਾਸਤੇ ਵਿੱਚ ਮਰ ਗਿਆ ਜਾਨੀ ਕਿ 16 ਮੌਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ 15 ਮੌਤਾਂ ਕੱਲ ਤੱਕ ਹੋ ਗਈਆਂ ਸਨ 16 ਮਾ ਅੱਜ ਮਰ ਗਿਆ ਔਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਅਜੇ ਤੱਕ ਨਾ ਇਹਰੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ ਕੀ ਸੀ ਕਿਉਂ ਮੌਤ ਹੋਈ ਹੈ दारू ਆਈ ਕਿੱਥੋਂ ਕਿੱਥੋਂ ਦੀ दारू ਸੀ ਇਹਦਾ ਜ਼ਿੰਮੇਦਾਰ ਕੌਣ ਹੈ ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ ਕਿ ਹਜੇ ਤੱਕ ਪਰਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰਦੇ ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ दारू ਇੱਥੇ ਹੀ ਸੀ ਪੰਜਾਬ ਦੀ ਸੀ ਉਹਨਾਂ ਨੇ ਕਿਹਾ ਕਿਸੇ ਨੇ ਜਾਣ ਬੁੱਝ ਕੇ ਵੀ ਉਹ ਹਰਿਆਣੇ ਦੀ ਸੀ ਹਰਿਆਣੇ ਦੀ ਸੀ ਪੰਜਾਬ ਦੀ ਸੀ ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ ਪਰ ਲੇਕਿਨ ਆਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਗਰੇਵਖੇ ਮਤਲਬ ਕਿ ਹਲਕੇ ਦੇ ਵਿੱਚ ਜਿਹੜਾ ਬੰਦਾ ਖਜ਼ਾਨਾ ਮੰਤਰੀ ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰਿਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ ਆ ਗਾਂਵ ਵਾਸੀ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ दारू ਵੇਖਦੀ ਹੈ ਨਜਾਇਜ਼ दारू ਉਹ ਬੰਦ ਕਰਵਾ ਦਿੱਤੀ ਜਾਵੇ ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ दारू ਦਾ दा। ਜ਼ਹਿਰੀਲੀ दारू ਦਾ ਬੇਸਿਕਲੀ ਜ਼ਹਿਰੀਲੀ ਨਹੀਂ ਇਹ ਨਕਲੀ दारू ਹੈ ਜਿਹੜੀ ਮਾੜਾ ਘਰੇ ਬੰਦੀ ਹੈ ਜਾਂ ਇਧਰ ਉਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ ਇਹ ਤਾਂ ਹਜੇ 15 ਮਰੇ ਆ ਦੂਜੇ ਪਤਾ ਨਹੀਂ ਕਿੰਨੇ ਤਗੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ ਜਿਹੜੇ ਕੋਈ ਘਰਾਂ ਚ ਗੋਲੀਆਂ ਲਈ ਜਾਂਦੇ ਕਿਉਂਕਿ ਇੱਕ ਇਹ ਸੁਨਾਮ ਦੀ ਘਟਨਾ ਵੀ ਇੱਕ ਕੱਲੇ ਪਿੰਡ ਦੀ ਦਾ ਹੈ ਨਹੀਂ ਹੈ ਇਹਦਾ ਮਤਲਬ ਹੁਣ ਉਹ दारू ਕਿੱਥੇ ਕਿੱਥੇ ਪਈ ਹੈ ਕਿਸ ਪ੍ਰਕਾਰ ਦੀ ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ दारू ਉਹ ਬਰਾਮਦ ਕਰ ਲਈ ਗਈ ਹੈ ਕੋਈ 12 ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ ਪਰ ਮੈਂ ਇਹ ਵੀ ਦੱਸਣਾ ਚਾਹਣਾ ਮੈਨੂੰ ਯਾਦ ਹੈ ਇੱਕ ਵਾਰੀ 2-4 ਲੋਕਾਂ ਦੀ ਮੌਤ ਹੋ ਗਈ ਸੀ ਸਰਕਾਰ ਵੇ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ ਮੈਂ ਪਰਿਵਾਰਾਂ ਕੇ ਸਾਥ ਸਵਾਰਨ ਬੁੱਧੀ ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਏਜੰਸੀਆਂ ਹੈ ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਹੈ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ ਹੈ ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ ਲੇਕਿਨ ਇਨ੍ਹਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ ਮੈਂ ਸਿੱਧਾ-ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾਂ ਦਾ ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ दारू ਆਈ ਕਿੱਥੋਂ ਤੇ ਕਿੱਥੋਂ ਪਈ ਹੈ ਸੋ ਇਹ ਇਸ ਤੇ ਇਹ ਸ਼ਰਮ ਹੋਣੀ ਚਾਹੀਦੀ ਹੈ ਬੜੇਕ ਸਾਹਿਬ ਮੌਤ ਹੁੰਦੀ ਆ ਬੰਦੇ ਦੀ ਸੜਕ ਤੇ ਘਟੋ ਘਟ ਡੇਢ ਦੋ ਘੰਟੇ ਪਿਆ ਰਹਿੰਦਾ ਹੈ ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ ਮਤਲਬ ਕਿ ਕਿੱਦਾਂ ਦੇ ਹਾਲਾਤ ਨੇ ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ ਦੇਖੋ ਸਿਹਤ ਸਹੂਲਤਾ ਦੇ ਵਿੱਚ 44 ਦਾ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ 3 ਦਿਨ ਪਹਿਲਾਂ ਸੈਸ਼ਨ ਖਤਮ ਕਰਤਾ ਗਵਰਨਰ ਡ੍ਰੈਸ ਤੇ 1 ਦਿਨ ਦਾ 1 ਦਿਨ ਦਾ ਬੋਲਣ ਦਾ ਮੌਕਾ ਉਹ ਵੀ 4 ਘੰਟੇ ਬਜਟ ਤੇ 3-4 ਘੰਟੇ ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ ਤੁਸੀਂ ਜੇ ਗ੍ਰਹਿ ਜ਼ਿਲੇ ਦੇ ਵਿੱਚ ਇਹ ਹਾਲਾਤ ਹੈ ਗ੍ਰਹਿ ਜ਼ਿਲੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੀ ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ ਤੇ ਫੇਰ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ ਇਹ ਰੋਜ਼ਾਨਾ ਦਿਨ ਬਦ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ ਸੋ ਮੈਂ ਦੇਖੋ ਜਿਹੜੀ ਇਹਨਾਂ ਦੀ ਇਨਕੁਆਰੀ ਆ ਉਹਦੇ ਤੇ ਤਾਂ ਢੇਲਾ ਵਿਸ਼ਵਾਸ ਨਹੀਂ ਆ ਇਨਕੁਆਰੀ ਕਰੀਓ ਇਹ ਇਨਕੁਆਰੀ ਇਸ ਕਰਕੇ ਬਿਠਾਦੀ ਲੋਕਾਂ ਦੀਆਂ ਅੱਖਾਂ ਠੰਡਾ ਕਰਨਾ ਸੀ ਉਹ ਲੋਕ ਧਰਨਾਕਾਰੀ ਬੈਠੇ ਆ ਉੱਥੇ ਜੋ ਉਹਨਾਂ ਦੀਆਂ ਮੰਗਾਂ ਹੈ ਪਿੰਡ ਵਾਲਿਆਂ ਦੀ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ ਜਿਹੜੇ ਸੇਵਾ 'ਚ ਲੱਗੇ ਹੋਏ ਆ ਉਦੋਂ ਦੇ ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਿਹੜੀ ਇਹਨਾਂ ਨੇ ਆ ਕੋਈ ਬਣਾਈ ਐ ਇਨਕੁਆਰੀ ਦੀ ਕੋਈ ਕਮੇਟੀ ਬਣਾਈ ਐ ਉਹ ਮੈਨੂੰ ਲੱਗਦਾ ਫालतू ਫਜ਼ੂਲ ਐ ਇਹ ਕੋਈ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਐ ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ ਸਾਡਾ ਜਿਹੜਾ ਚੀਫ ਸੈਕਟਰੀ ਆ ਉਹ ਆਰਡਰ ਕਰੇ ਕਿ ਇਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਇਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ ਉਹਨਾਂ ਨੂੰ ਮੌਤ ਜਾਵੇ। ਸ਼ਰਾਬ ਟਿਸਟਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਹਾਂ ਚਰਚਾ ਨਹੀਂ ਹੈ ਸ਼ਰਾਬ ਆਈ ਉੱਥੋਂ ਹੈ। ਸ਼ਰਾਬ ਤਾਂ ਕਿਸੇ ਡਿਸਿਪਲਿਨਰੀ ਚੋਂ ਹੀ ਆਈ ਹੈ। ਪਰ ਅੱਜਕੱਲ੍ਹ ਕਿ ਤੋਂ ਨਾ ਕਿਦੋਂ ਜਾਂ ਤਾਂ ਕੋਈ ਘਰੇ ਡਿਸਟਿਲਰੀ ਲਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ ਹਾਂ ਇਹ ਚਰਚਾ ਹੈਗੀ ਹੈ ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਪਰ ਮੈਂ ਜਨਾਂ ਚ ਕਰਕੇ ਇਸੇ ਗੱਲ ਦਾ ਪਤਾ ਨਾ ਹੋਵੇ ਇਹ ਚਰਚਾ ਹੈ ਬਹੁਤ ਜਾਦੀ ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ ਦੰਦ ਖੱਦਾ ਹੁੰਦੀ ਹੈ ਔਰ ਇੱਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਪਹਿਲਾ ਪਤਾ ਕੱਲ ਸੰਗਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ ਪੁਆਣੀਗੜ੍ਹ ਵੀ ਰੁਕਦੇ ਆ ਤੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦੇ ਕਹਿਰ ਵਾਪਰ ਰਿਹਾ ਉੱਥੇ ਕੋਈ ਤਿਆਰ ਯਾਰ ਮੈਂ ਤਾਂ ਕਹਿੰਦਾ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ ਇੱਥੇ ਪੰਜ ਮੰਤਰੀ ਪਏ ਆ ਕੱਲ ਨੂੰ ਲੋਕਾਂ ਨੂੰ ਵੋਟਾਂ ਮੰਗਣ ਜਾਣੀਆਂ ਢੜ ਵਿੱਚੋਂ 55000 ਵੋਟਾਂ ਦੇ ਲੋਕਾਂ ਨੇ ਫਰਕ ਨਾ ਤੁਹਾਨੂੰ ਜਿਟਾਇਆ ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ ਛਾਂ ਮੈਨੂੰ ਬੜਾ ਅਫਸੋਸ ਹੈ ਇਹ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਾ ਲੋਕਾਂ ਦੇ ਸਾਹਮਣੇ ਕਰਕੇ ਦੇਵਾਂਗਾ ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ ਦੇ ਦੇਥਾਂ ਨੂੰ ਲੈ ਕੇ ਤੁਹਾਡਾ ਕੀ ਐਕਸ਼ਨ ਨੂੰ ਪਾਰਟੀ ਦਾ ਦੇਖੋ ਪਾਰਟੀ ਪਿੰਡ ਵਾਲਿਆਂ ਦੇ ਨਾਲ ਤੇ ਪਰਿਵਾਰ ਵਾਲਿਆਂ ਦੀਆਂ ਮੰਗਾਂ ਨਾ ਮੰਨੀਆਂ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ ਅਸੀਂ ਇਸ ਕਰਕੇ ਅਜੇ ਕਿਸੇ ਪ੍ਰਕਾਰ ਦਾ ਪੋਲਿਟਿਕਲ ਪੋਲਿਟਿਕਲ ਡਿਸੀਜਨ ਨਹੀਂ ਲੈ ਰਹੇ ਤਾ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਆ ਮੈਂ ਕੱਲ ਨਹੀਂ ਆਇਆ ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ ਫਰਜ਼ੇ ਸਰਕਾਰ ਦੇ ਨੁਮਾਇੰਦੇ ਦਾ ਬੰਦਾ ਸੀ ਮੈਂ ਅੱਜ ਆਇਆ ਚੱਲ ਕੇ ਅੱਜ ਆਇਆ ਚੱਲ ਕੇ ਮੇਰੇ ਕੋਲ ਸਮਾਂ ਹੈਗਾ ਲੇਕਿਨ ਕਿਸੇ ਮੰਤਰੀ ਕੋਲ ਸਮਾਂ ਹੈ ਨਹੀਂਗਾ ਸਰਦਾਰ ਜੀ ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾਉਂਦੇ ਦਿਖ ਰਹੇ ਆ ਉਹ ਭਾਈ ਇਹ ਪਤਾ ਨਹੀਂ ਕਾਹਦਾ ਚਾਅ ਏ ਤਾਂ ਹੁਣ ਉਹਨਾਂ ਨੂੰ ਪਤਾ ਲੱਗ ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ ਇਹ ਕਹਾ ਪਤਾ ਨਹੀਂ ਗਾਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ